Hallelujah, hallelujah, hallelujah. ਮਹਾਨ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਜਗਤ ਦੇ ਜੋਤੀ ਜੀ, ਤੁਹਾਡਾ ਧੰਨਵਾਦ ਕਰਦਾ ਹਾਂ। ਮੈਂ ਤੁਹਾਡਾ ਕੋਟੀ ਕੋਟੀ ਧੰਨਵਾਦ ਕਰਦਾ ਹਾਂ। ਪਰਮੇਸ਼ਵਰ ਜੀ, ਤੁਸਾਂ ਮੈਨੂੰ ਆਪਣੇ ਹੱਥਾਂ ਵਿੱਚ ਸੰਭਾਲ ਕੇ ਰੱਖਿਆ ਪ੍ਰਭੂ ਜੀ। ਤੁਸਾਂ ਮੈਨੂੰ ਗੋਦੀ 'ਚ ਉਠਾਈ ਰੱਖਿਆ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਪ੍ਰਭੂ ਜੀ, ਮੈਨੂੰ ਕਿੱਲਾਂ ਵਾਲੇ ਹੱਥਾਂ ਵਿੱਚ ਲੈ ਕੇ ਰੱਖਿਆ ਪ੍ਰਭੂ ਜੀ, ਔਰ ਸੰਭਾਲ ਕੇ ਰੱਖਿਆ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਪ੍ਰਭੂ ਜੀ, ਮੈਂ ਅੱਜ ਦੇ ਦਿਨ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਮੈਂ ਤੁਹਾਡਾ ਕੋਟੀ ਕੋਟੀ ਧੰਨਵਾਦ ਕਰਦਾ ਪ੍ਰਭੂ ਜੀ। ਤੁਸਾਂ ਮੈਨੂੰ ਅੱਜ ਦਾ ਦਿਨ ਦਿਖਾਇਆ ਪ੍ਰਭੂ ਜੀ, ਮੈਂ ਤੁਹਾਡਾ ਕੋਟੀ ਕੋਟੀ ਧੰਨਵਾਦ ਕਰਦਾ। ਤੁਸਾਂ ਮੈਨੂੰ ਚੁਣਿਆ ਹੈ ਪ੍ਰਭੂ ਜੀ। ਪ੍ਰਭੂ ਜੀ, ਤੁਸੀਂ ਪ੍ਰਭੂ ਜੀ ਮੇਰੇ ਤੇ ਦਇਆ ਕਰੋ ਪ੍ਰਭੂ ਜੀ। ਮੈਂ ਤੁਹਾਡੀ ਦਇਆ ਨੂੰ ਮੰਗਦਾ ਹਾਂ ਪ੍ਰਭੂ ਜੀ। ਮੈਂ ਤੁਹਾਡੀ ਰਹਿਮ ਨੂੰ ਮੰਗਦਾ ਹਾਂ ਪ੍ਰਭੂ ਜੀ। ਤੁਸੀਂ ਮੇਰੀ ਦਇਆ ਕਰੋ ਪ੍ਰਭੂ ਜੀ। ਮੈਂ ਜਿੱਥੇ ਜਾਵਾਂ ਤੇਰੇ ਨਾਮ 'ਚ ਫਤਿਹ ਪਾਵਾਂ ਪ੍ਰਭੂ ਜੀ। ਤੁਸੀਂ ਮੇਰੇ ਤੇ ਦਇਆ ਕਰੋ ਔਰ ਰਹਿਮ ਕਰੋ ਪ੍ਰਭੂ ਜੀ। ਤੁਸੀਂ ਕਰਤਾ ਪੁਰਖ ਹੋ ਪ੍ਰਭੂ ਜੀ। ਤੁਸੀਂ ਜ਼ਮੀਨ, ਧਰਤੀ ਔਰ ਅਸਮਾਨ ਰਚਣ ਵਾਲੇ ਪਰਮੇਸ਼ਵਰ ਹੋ। ਤੁਸੀਂ ਦਇਆ ਦੇ ਸਾਗਰ ਹੋ ਪ੍ਰਭੂ ਜੀ। ਤੁਸੀਂ ਮੇਰੇ ਤੇ ਦਇਆ ਕਰੋ ਔਰ ਰਹਿਮ ਕਰੋ। ਖੁਦਾ ਬਾਪ, ਤੁਸੀਂ ਮੈਨੂੰ ਮਾਫ ਕੀਤਾ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਪ੍ਰਭੂ ਜੀ, ਮੇਰੇ ਤੇ ਦਇਆ ਕਰੋ ਪ੍ਰਭੂ ਜੀ। ਮੈਨੂੰ ਪਾਪ ਦੇ ਅੰਧਘੋਰ ਤੋਂ ਬਾਹਰ ਕੱਢ ਪ੍ਰਭੂ ਜੀ। ਮੈਨੂੰ ਪਾਪ ਤੋਂ ਬਾਹਰ ਕੱਢ ਪ੍ਰਭੂ ਜੀ। ਮੈਨੂੰ ਪਾਪ ਤੋਂ ਬਾਹਰ ਕੱਢ ਪ੍ਰਭੂ ਜੀ। ਮੈਂ ਪਾਪ ਦੀ ਜ਼ਿੰਦਗੀ ਨਹੀਂ ਜੀਣਾ ਚਾਹੁੰਦਾ ਪ੍ਰਭੂ ਜੀ। ਮੈਂ ਤੇਰੇ ਲਹੂ ਦੀ ਜ਼ਿੰਦਗੀ ਜੀਣਾ ਚਾਹੁੰਦਾ ਪ੍ਰਭੂ ਜੀ। ਮੈਂ ਤੇਰੇ ਵਚਨ ਰਾਹੀਂ ਚੱਲਣਾ ਚਾਹੁੰਦਾ ਹਾਂ ਪ੍ਰਭੂ ਜੀ। ਤੂੰ ਮੈਨੂੰ ਆਪਣੇ ਵਚਨ ਰਾਹੀਂ ਚਲਾ ਪ੍ਰਭੂ ਜੀ। ਤੇਰੇ ਵਚਨ 'ਚ ਲਿਖਿਆ ਹੈ, ਜਿੱਥੇ ਮੇਰੇ ਨਾਮ 'ਚ ਇੱਕ, ਦੋ ਜਾਂ ਤਿੰਨ ਇਕੱਠੇ ਹੋਣਗੇ, ਮੈਂ ਵਿਚਕਾਰ ਹੋ ਕੇ ਚੱਲਾਂਗਾ। ਮੈਂ ਵਿਚਕਾਰ ਹੋ ਕੇ ਚੱਲਾਂਗਾ। ਸੱਚਮੁੱਚ ਪ੍ਰਭੂ ਜੀ, ਤੁਸੀਂ ਵਿਚਕਾਰ ਹੋ ਕੇ ਚੱਲ ਰਹੇ ਹੋ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ। ਤੁਸੀਂ ਮੇਰੇ ਤੇ ਦਇਆ ਕੀਤੀ ਔਰ ਰਹਿਮ ਕੀਤਾ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ। ਤੁਸੀਂ ਮੈਨੂੰ ਮਾਫ ਕੀਤਾ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ। ਜਗਤ ਦੀ ਜੋਤੀ ਪਰਮੇਸ਼ਵਰ ਜੀ, ਤੁਸੀਂ ਮੇਰੇ ਤੇ ਦਇਆ ਕੀਤੀ ਔਰ ਰਹਿਮ ਕੀਤਾ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ। ਮਹਾਨ ਯਹੋਵਾ ਪਰਮੇਸ਼ਵਰ ਜੀ, ਤੁਸੀਂ ਸਾਮਰਥ ਭਰੇ ਪਰਮੇਸ਼ਵਰ ਹੋ। ਤੁਸੀਂ ਮੇਰੇ ਸਾਰੇ ਪਰਿਵਾਰ ਤੇ ਦਇਆ ਕਰੋ। ਸਾਰੇ ਪਰਿਵਾਰ ਤੇ, ਸਾਰੇ ਆਂਢ ਗੁਆਂਢ ਤੇ। ਮੈਂ ਤੁਹਾਡੀ ਦਇਆ ਨੂੰ ਮੰਗਦਾ ਪ੍ਰਭੂ ਜੀ। ਮੈਂ ਤੁਹਾਡੀ ਦਇਆ ਨੂੰ ਮੰਗਦਾ ਪ੍ਰਭੂ ਜੀ। ਮੈਂ ਤੁਹਾਡੇ ਕਿੱਲਾਂ ਵਾਲੇ ਹੱਥਾਂ 'ਚ ਛੁਪਾ ਦੇਣਾ ਪ੍ਰਭੂ ਜੀ। ਮੈਂ ਤੁਹਾਡੇ ਲਹੂ 'ਚ ਛੁਪਾ ਦੇਣਾ ਹਾਂ ਪ੍ਰਭੂ ਜੀ। ਤੁਸੀਂ ਦਇਆ ਕਰੋ ਪ੍ਰਭੂ ਜੀ, ਦਇਆਵਾਨ ਪ੍ਰਭੂ ਜੀ। ਪ੍ਰਭੂ ਜੀ, ਮੇਰੇ ਮੀਟਰ ਪ੍ਰਭੂ ਜੀ, ਬਿਜਲੀ ਤਾਂ ਬਹੁਤ ਆਉਂਦੀ ਆ ਪ੍ਰਭੂ ਜੀ, ਪਰ ਬਿੱਲ ਨਾ ਆਏ ਪ੍ਰਭੂ ਜੀ। ਤੂੰ ਦਇਆ ਕਰ ਪ੍ਰਭੂ ਜੀ।
ਔਰ ਰਹਿਮ ਕਰ ਪ੍ਰਭੂ ਜੀ। ਸਾਮਰਥ ਭਰੇ ਪਰਮੇਸ਼ਵਰ ਜੀ, ਤੁਸੀਂ ਦਇਆ ਕਰ ਸਕਦੇ ਹੋ ਪ੍ਰਭੂ ਜੀ। ਪ੍ਰਭੂ ਜੀ, ਜੋ ਮੰਗਿਆ ਪਾ ਲਿਆ, ਯਿਸੂ ਮਿੱਠੇ ਨਾਮ 'ਚ।